ਕਿ ਜਿਹੜਾ ਮੋਰਚਾ ਉਹ ਕਿਤੇ ਨਾ ਕਿਤੇ ਰਲ ਕੇ ਚੁਕਾਇਆ ਗਿਆ ਸਰਕਾਰ ਦੇ ਨਾਲ।
ਇੱਕ ਤਰ੍ਹਾਂ ਨਾਲ ਪੂਰੇ ਡਰਪੋਕ ਸਰਕਾਰ ਕਿ ਮੋਰਚੇ ਦੇ ਵਿੱਚ ਹੁਣ ਤਾਂ ਕਿਸਾਨ ਵੀ ਓਨੇ ਹੈ ਨਹੀਂ ਸੀ ਤੇ ਫਿਰ ਵੀ ਜੁਰਤ ਨਹੀਂ ਪਈ ਆ ਕੇ ਮਤਲਬ ਮੋਰਚੇ ਦੇ ਵਿੱਚੋਂ ਡੱਲੇਵਾਲ ਨੂੰ ਚੱਕ ਲੈਂਦੇ। ਡੱਲੇਵਾਲ ਨੂੰ ਚੱਕਣ ਵਾਸਤੇ ਮੀਟਿੰਗ 'ਚ ਸੱਦ ਕੇ ਪੈਰਾਂ ਵਾਂਗੂ ਚੱਕਣਾ ਪਿਆ।
ਮੁੱਖ ਮੰਤਰੀ ਦਾ ਬਿਆਨ ਹੈ ਕਿ ਜਿਹੜੀਆਂ ਕੇਂਦਰ ਨਾਲ ਮੰਗਾਂ ਨੇ, ਮੇਰੇ ਨਾਲ ਚੱਲੋ, ਮੈਂ ਨਾਲ ਜਾਊਂ, ਕਿਸਾਨਾਂ ਨਾਲ ਜਾਉਂਗੇ।
ਸਾਨੂੰ ਇਹੋ ਜਿਹੇ ਮੁੱਖ ਮੰਤਰੀ ਤੇ ਵਿਸ਼ਵਾਸ ਕਰਨਾ ਚਾਹੀਦਾ ਜਿਹਨੇ ਮੀਟਿੰਗ ਦੇ ਵਿੱਚ ਸੱਦ ਕੇ ਗ੍ਰਿਫਤਾਰ ਕੀਤਾ, ਗ੍ਰਿਫਤਾਰ ਕਰਕੇ ਮੋਰਚਾ ਚੁਕਾਇਆ, ਮੋਰਚਾ ਪਟਾਇਆ।
ਕਿਸਾਨ ਜਥੇਬੰਦੀਆਂ ਦੁਬਾਰਾ ਇਕੱਠੇ ਹੋਣਗੇ ਜਿਵੇਂ ਪਹਿਲਾਂ ਦਿੱਲੀ ਗਏ ਸੀ ਇਕੱਠੇ ਹੋ?
ਅਸੀਂ ਸੜਕ ਤੋਂ ਚੱਕ ਕੇ ਪਾਰਲੀਮੈਂਟ ਦੇ ਵਿੱਚ MSP ਦਾ ਮੁੱਦਾ ਲੈ ਗਏ। ਕਿਸਾਨਾਂ ਨੂੰ ਮੇਰੀ ਅਪੀਲ ਹੈ ਕਿ ਲੜਾਈ ਜਾਰੀ ਹੈ, ਲੜਾਈ ਮੁੱਕੀ ਨਹੀਂ। ਜਿੰਨੀ ਦੇਰ ਤੱਕ MSP guarantee ਕਾਨੂੰਨ ਨਹੀਂ ਬਣ ਜਾਂਦਾ, ਉਨੀ ਦੇਰ ਤੱਕ ਆਪਾਂ ਇਸ ਇਕਜੁੱਟਤਾ ਨੂੰ ਹੋਰ ਮਜ਼ਬੂਤ ਕਰਨਾ, ਹੋਰ ਤਾਕਤ ਨੂੰ ਵਧਾਉਣਾ ਹੈ। ਕਾਰ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਅੱਜ ਸਰਕਾਰ ਦੇ ਇਸ ਜ਼ਬਰ ਦੇ ਖਿਲਾਫ ਇਸ ਆਵਾਜ਼ ਨੂੰ ਦੁਨੀਆ ਦੇ ਵਿੱਚ ਲਿਜਾਣ ਦੇ ਲਈ ਇੱਥੇ ਪਹੁੰਚੇ ਹੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਦੂਜੀ ਜਿਹੜੀ ਗੱਲ ਹੈ ਉਹ ਇਹ ਹੈ ਕਿ ਅਸੀਂ ਜਿਹੜੀ ਇਹ ਲੜਾਈ ਲੜ ਰਹੇ ਹਾਂ, ਅਸੀਂ ਇਹ ਲੜਾਈ ਸਾਡੀ ਇਕੱਲੀ ਕਿਸਾਨੀ ਦੀ ਲੜਾਈ ਨਹੀਂ ਹੈ। ਵੇਖਣ ਨੂੰ ਇਹ MSP ਦੀ ਲੜਾਈ ਹੈ, ਸ਼ਾਇਦ ਇਕੱਲੇ ਕਿਸਾਨਾਂ ਦੀ ਲੜਾਈ ਹੈ,
ਰਮਣ, ਮਾਈਕ ਆਈਡੀ ਬਰਾਬਰ ਕਰ।
ਲੇਕਿਨ ਜਦੋਂ MSP ਦੀ ਡਿਟੇਲ ਨੂੰ ਸਮਝਦੇ ਹਾਂ ਤਾਂ ਉਦੋਂ ਇਹ ਗੱਲ ਸਮਝ ਆਉਂਦੀ ਹੈ ਕਿ ਇਹ ਤਾਂ ਹਰ ਇੱਕ ਵਿਅਕਤੀ ਦੇ ਆਉਣ ਵਾਲੇ ਭਵਿੱਖ ਦੀ ਲੜਾਈ ਹੈ। ਕਿਉਂ ਮੈਂ ਕਹਿੰਦਾ, ਦੇਖੋ, ਜਿੰਨੀ ਦੇਰ ਤੱਕ MSP ਦੀ ਗਰੰਟੀ ਦਾ ਕਾਨੂੰਨ ਨਹੀਂ ਬਣਦਾਗਾ, ਪੰਜਾਬ ਦੇ ਵਿੱਚ ਕਿਸੇ ਵੀ ਕੀਮਤ ਦੇ ਉੱਤੇ ਡਾਈਵਰਸੀਫਿਕੇਸ਼ਨ ਨਹੀਂ ਆ ਸਕਦੀ ਤੇ ਡਾਈਵਰਸੀਫਿਕੇਸ਼ਨ ਆਏ ਤੋਂ ਬਿਨਾਂ ਲੋਕ ਝੋਨੇ ਦੀ ਫਸਲ ਨਹੀਂ ਛੱਡਣਗੇ, ਉਹ ਦੂਜੀਆਂ ਫਸਲਾਂ ਵੱਲ ਨਹੀਂ ਜਾਣਗੇ ਔਰ ਜਿੰਨੀ ਝੋਨੇ ਦੀ ਫਸਲ ਲੱਗ ਰਹੀ ਹੈ, ਔਰ ਐਕਸਪਰਟ ਸਾਡੇ ਦੱਸ ਰਹੇ ਨੇ ਕਿ ਵੱਧ ਤੋਂ ਵੱਧ 15 ਸਾਲ ਦਾ ਪਾਣੀ ਸਾਡੇ ਕੋਲੇ ਬਕਾਇਆ ਬਚਿਆ ਹੈ ਤਾਂ ਫਿਰ ਤੋਂ ਮਗਰੋਂ ਇਹਦਾ ਮਤਲਬ ਪੰਜਾਬ ਦਾ ਜਿਹੜਾ ਰੋਜੀ ਰੋਟੀ ਵੀ ਗਈ, ਪੰਜਾਬ ਦੇ ਲੋਕਾਂ ਦੇ ਹੱਥ ਦੇ ਵਿੱਚੋਂ ਪਾਣੀ ਵੀ ਗਿਆ, ਉਹਨਾਂ ਦੇ ਭਵਿੱਖ ਤੋਂ ਪਾਣੀ ਵੀ ਗਿਆ।
ਜੀ। ਜੀ।
ਵੇਖਣ ਨੂੰ ਸਾਡੀ ਇਕੱਲਿਆਂ ਦੀ ਲੱਗਦੀ ਹੈ, ਲੇਕਿਨ ਹੈ ਸਮੁੱਚੀ ਜਮਾਤ। ਜਿਹੜਾ ਸਰਕਾਰ ਨੇ ਇੱਕ ਉਸ ਮੋਰਚੇ ਤੇ ਮੈਂ ਕਹੂੰਗਾ ਕਿ ਇੱਕ ਤਰ੍ਹਾਂ ਨਾਲ ਪੂਰੇ ਡਰਪੋਕ ਸਰਕਾਰ, ਕਾਇਰਾਨਾ ਕਾਰਵਾਈ ਹੈ। ਜਦੋਂ ਮੈਂ ਧੰਨਵਾਦ ਕਰਦਾ ਮੇਰੇ ਸਾਰੇ ਪੰਜਾਬ ਦੇ ਨੌਜਵਾਨਾਂ ਦਾ, ਜਦੋਂ ਮੈਂ ਇਹ ਸਟੈਪ ਚੱਕਿਆ ਸੀਗਾ ਕਿ ਆਪਾਂ ਅਮਰਨ ਅਨਸ਼ਨ ਕਰਾਂਗੇ, ਆਖਰੀ ਦਮ ਤੱਕ ਲੜਾਂਗੇ, ਸਰਕਾਰ ਨਾਲ ਲੜਾਂਗੇ, ਹੁਣ ਵੀ ਆਖਰੀ ਦਮ ਤੱਕ, ਇਹ ਨਹੀਂ ਹੈ ਕਿ ਅਸੀਂ ਲੜਾਈ ਛੱਡ ਦਿਆਂਗੇ।
ਮੈਂ ਉਦੋਂ ਇੱਕ ਗੱਲ ਕਹੀ ਸੀ ਨੌਜਵਾਨਾਂ ਦੇ ਨਾਲ, ਸਾਡੇ ਸਾਰੀ ਜਥੇਬੰਦੀਆਂ ਦੇ ਨਾਲ, ਕਿ ਦੋਸਤੋ, ਜੇ ਤਾਂ ਇੱਥੋਂ ਸਰਕਾਰ ਮੈਨੂੰ ਚੱਕ ਕੇ ਲੈ ਗਈ ਤਾਂ ਮੋਰਚਾ ਹਾਰ ਜਾਂਗੇ, ਜੇ ਸਰਕਾਰ ਨੂੰ ਤੁਸੀਂ ਇੱਥੋਂ ਪਿੱਛੇ ਮੋੜ ਲਿਆ, ਮੈਨੂੰ ਨਾ ਚੱਕਣ ਦਿੱਤਾ, ਤਾਂ ਆਪਾਂ ਮੋਰਚਾ ਜਿੱਤਾਂਗੇ। ਔਰ ਉਹ ਜਿਹੜਾ ਟਾਈਮ ਸੀ, ਸਾਡੇ ਪੰਜਾਬ, ਹਰਿਆਣਾ ਦੇ ਨੌਜਵਾਨਾਂ ਨੇ ਉਹ ਇਸ ਤਰੀਕੇ ਦੇ ਨਾਲ ਮੋਰਚੇ ਨੂੰ ਸਾਂਭਿਆ ਹੈ ਕਿ 3 ਮਹੀਨੇ ਲਗਾਤਾਰ ਸਰਕਾਰ ਦਾ ਰੋਜ਼ ਸੂਚਨਾ ਆਉਂਦੀ ਸੀ ਵੀ ਅੱਜ ਸਰਕਾਰ ਨੇ ਹਮਲਾ ਕੀਤਾ, ਅੱਜ ਹਮਲਾ ਕੀਤਾ, ਲੇਕਿਨ ਸਰਕਾਰ ਦੀ ਜ਼ਰੂਰਤ ਨਹੀਂ ਪਈ।
ਸਾਰਿਆਂ ਨੂੰ ਬੇਨਤੀ ਹੈ ਭਾਈ, ਬੈਠੇ ਰਹੋ, ਪ੍ਰਧਾਨ ਜੀ ਗੱਲ ਕਰਨਗੇ ਤੁਹਾਡੇ ਨਾਲ ਵੀ।
ਸੁਪਰੀਮ ਕੋਰਟ 'ਚ ਵੀ ਇਹ ਕਹਿਣਾ ਪੈ ਗਿਆ ਸਰਕਾਰ ਨੂੰ ਵੀ ਸਾਨੂੰ ਉੱਥੇ ਇਹਨਾਂ ਹਾਲਾਤਾਂ ਦੇ ਵਿੱਚ ਚੱਕਣਾ, ਡੱਲੇਵਾਲ ਨੂੰ ਚੱਕਣਾ ਬਹੁਤ ਔਖਾ ਹੈ। ਤੁਸੀਂ ਸਾਰਿਆਂ ਨੇ ਸੁਣੀਆਂ ਖਬਰਾਂ ਹੈ।
ਜੀ ਜੀ।
ਹੁਣ ਸਵਾਲ ਇਹ ਹੈ ਕਿ ਜਦੋਂ ਮੀਟਿੰਗਾਂ ਸ਼ੁਰੂ ਹੋ ਜਾਣ, ਮੀਟਿੰਗਾਂ ਦਾ ਦੌਰ ਸ਼ੁਰੂ ਹੋ ਜੇ, ਉਦੋਂ ਕਦੇ ਅਜਿਹੀਆਂ ਘਟਨਾਵਾਂ ਨਹੀਂ ਵਾਪਰਦੀਆਂ ਜਿਹੜੀਆਂ ਇੱਥੇ ਵਾਪਰੀਆਂ।
ਜੀ।
ਸਾਨੂੰ ਵੀ ਇਹ ਸੀ ਕਿ ਵੀ ਜਦੋਂ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਗਿਆ, ਹੁਣ ਇੱਥੇ ਮਤਲਬ ਬਹੁਤੀ ਭੀੜ ਕਰਨ ਦੀ ਬਜਾਏ ਕਿਸਾਨਾਂ ਨੂੰ ਆਪਦੀ ਫਸਲ ਪਾਣੀ ਨੂੰ ਲਾਉਣ ਦੀ ਵੀ ਇਜਾਜ਼ਤ ਦਿੱਤੀ ਜਾ ਸਕਦੀ ਹੈ।
ਹੂੰ
ਔਰ ਅਸੀਂ ਸਰਕਾਰ ਦੇ ਉੱਤੇ ਵਿਸ਼ਵਾਸ ਕੀਤਾ ਔਰ ਸਰਕਾਰ ਨੇ ਉਹ ਜਿਹੜਾ ਸਾਨੂੰ ਚਿੱਠੀ ਦੇ ਕੇ ਮੀਟਿੰਗ ਦੇ ਵਿੱਚ ਸੱਦ ਕੇ ਡਰਪੋਕਾਂ ਵਾਲੀ ਕਾਰਵਾਈ, ਮੈਂ ਤਾਂ ਕਿਹਾ ਹੈ ਕਿ ਮੋਰਚੇ ਦੇ ਵਿੱਚ ਹੁਣ ਤਾਂ ਕਿਸਾਨ ਵੀ ਓਨੇ ਹੈ ਨਹੀਂ ਸੀ ਤੇ ਫਿਰ ਵੀ ਜ਼ਰੂਰਤ ਨਹੀਂ ਪਈ ਆ ਕੇ ਮਤਲਬ ਮੋਰਚੇ ਦੇ ਵਿੱਚੋਂ ਡੱਲੇਵਾਲ ਨੂੰ ਚੱਕ ਲੈਣ ਦੀ।
ਹੂੰ
ਡੱਲੇਵਾਲ ਨੂੰ ਚੱਕਣ ਵਾਸਤੇ ਮੀਟਿੰਗ 'ਚ ਸੱਦ ਕੇ ਕਾਇਰਾਂ ਵਾਂਗੂ ਚੱਕਣਾ ਪਿਆ।
ਜੀ।
ਪਰ ਕਾਇਰਾਂ ਵਾਂਗੂ ਚੱਕ ਕੇ ਵੀ 2 ਦਿਨ ਮਤਲਬ ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ, ਮਤਲਬ ਐਂ ਬਿੱਲੀ ਦੇ ਬਲੂੰਗੜਿਆਂ ਵਾਂਗੂ ਚੱਕ ਕੇ ਭੱਜੇ ਫਿਰੇ ਨੇ ਵੀ ਇੱਥੇ ਵੀ ਨਾ ਕਿਤੇ ਲੋਕ ਘੇਰ ਲੈਣ। ਜਿੱਦੇ ਮੈਨੂੰ ਲੈ ਕੇ ਗਿਆ ਜਲੰਧਰ, ਜਲੰਧਰ ਵੀ ਜਲੰਧਰ ਵਾਲੀ ਸਾਡੀ ਫੋਰਸ ਨੇ ਆ ਕੇ ਜਲੰਧਰ ਧਰਨਾ ਦੇ ਲਿਆ, ਫਿਰ ਉੱਥੇ ਉਹਨਾਂ ਨੂੰ ਥਾਂ ਨਾ ਥਾਵੇ ਕੋਈ ਚੱਕਣ ਨੂੰ, ਭੱਜਣ ਨੂੰ।
ਹੂੰ
ਸੋ ਮੇਰਾ ਗੱਲ ਕਰਨ ਦਾ ਭਾਵ ਇਹ ਹੈ ਕਿ ਜੇ ਤਾਂ ਵੱਜੇ ਹਿੱਕ ਦੇ ਵਿੱਚ ਵਾਰ ਕਰੀਏ ਤਾਂ ਫਿਰ ਤਾਂ ਹੁੰਦਾ ਮੈਦਾਨ 'ਚ ਆਉਣਾ, ਤੇ ਪਿੱਠ ਪਿੱਛੋਂ ਵਾਰ ਕਰਨਾ ਜਿਹੜਾ ਉਹ ਕਾਇਰ ਦਾ ਕੰਮ ਹੈ ਤੇ ਹਾਰੇ ਵੇ ਬੰਦੇ ਦਾ ਕੰਮ ਹੈ।
ਹੂੰ
ਇਸ ਕਰਕੇ ਅਸੀਂ ਮੋਰਚਾ ਜਿੱਤੇ ਹਾਂ, ਪਹਿਲੀ ਗੱਲ। ਦੂਜੀ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਹੈ ਕਿ ਅਸੀਂ ਸੜਕ ਤੇ ਗਏ ਹਾਂ, ਅਸੀਂ ਸਾਰੀ ਜ਼ਿੰਦਗੀ ਜ਼ੋਰ ਲਾ ਲੈਂਦੇ, ਐਮਐਸਪੀ ਦਾ ਮੁੱਦਾ ਅਸੀਂ ਉਭਾਰ ਨਹੀਂ ਸੀ ਸਕਦੇ। ਮੇਰੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ
ਹਿੰਮਤ ਰੱਖੋ ਜੀ,
ਬੜੀ ਕਿਰਪਾ ਹੋਈ,
ਹਿੰਮਤ ਰੱਖੋ, ਹਿੰਮਤ ਰੱਖੋ ਜੀ, ਤੁਹਾਡੀ ਬਹੁਤ ਲੋੜ ਹੈ ਸਰ।
ਬੜੀ ਕਿਰਪਾ ਹੋਈ ਉਹਦੀ ਸਾਡੇ ਤੇ ਕਿ ਇਹ ਸਾਡੇ ਮੁੱਦੇ ਨੂੰ ਇੰਨੇ ਕੁ ਚਿਰ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਘਰ ਘਰ ਦੇ ਵਿੱਚ ਲੈ ਗਿਆ ਕਿ ਐਮਐਸਪੀ ਦਾ ਕੋਈ ਮੁੱਦਾ ਹੈਗਾ, ਕੋਈ ਲੋੜ ਲੋਕਾਂ ਦੀ ਹੈਗੀ ਹੈ। ਉਸ ਤੋਂ ਅਗਲੀ ਗੱਲ ਦੇਖੋ, ਅਸੀਂ ਸੜਕ ਤੋਂ ਚੱਕ ਕੇ ਪਾਰਲੀਮੈਂਟ ਦੇ ਵਿੱਚ ਐਮਐਸਪੀ ਦਾ ਮੁੱਦਾ ਲੈ ਗਏ।
ਜੀ
ਪਾਰਲੀਮੈਂਟ ਦੇ ਵਿੱਚ ਪਾਰਲੀਮੈਂਟਰੀ ਕਮੇਟੀ ਨੇ ਏਜੰਡਾ ਪਾਸ ਕਰਤਾ, ਕਮੇਟੀ ਵੱਲੋਂ ਪਾਸ ਹੋ ਕੇ ਆ ਗਿਆ ਕਿ ਐਮਐਸਪੀ ਦੀ ਗਰੰਟੀ ਕਾਨੂੰਨ ਦਿਓ ਕਿਸਾਨਾਂ ਨੂੰ। ਲੀਡਰ ਆਫ ਆਪੋਜੀਸ਼ਨ ਨੂੰ ਬੋਲਣਾ ਪੈ ਗਿਆ ਕਿ ਅਸੀਂ ਇਸੇ ਹੀ ਸਦਨ ਦੇ ਵਿੱਚੋਂ ਲੋਕਾਂ ਨੂੰ ਅਸੀਂ ਐਮਐਸਪੀ ਗਰੰਟੀ ਕਾਨੂੰਨ ਦੇਵਾਂਗੇ। ਸੋ ਇਹ ਜਿਹੜੀਆਂ ਗੱਲਾਂ ਨੇ, ਅਸੀਂ ਤੁਸੀਂ ਦੇਖਿਆ ਪਿੱਛੇ ਆਪਾਂ ਲੜਾਈ ਲੜੀ ਹੈ, ਤਿੰਨ ਕਾਨੂੰਨ ਸਰਕਾਰ ਨੇ ਵਾਪਸ ਲਏ, ਕਿਸੇ ਮੀਟਿੰਗ 'ਚ ਨਹੀਂ ਲਏ, ਚੁੱਪ ਚਪੀਤੇ ਕਹਿਤਾ ਵੀ ਅਸੀਂ ਕਾਨੂੰਨ ਵਾਪਸ ਲੈਂਦੇ ਹਾਂ। ਹੁਣ ਕੀ ਹੋਇਆ? ਸਾਡਾ ਮੋਰਚਾ ਚੱਕਤਾ, ਹਮਲਾ ਕਰਤਾ ਤੇ ਨਾਲ ਦੀ ਨਾਲ ਇਹ ਕਹਿਤਾ ਕਿ ਵੀ ਅਸੀਂ ਸਰ੍ਹੋਂ 'ਤੇ ਵੀ MSP ਦੇ ਉੱਤੇ ਸਰ੍ਹੋਂ ਵੀ ਖਰੀਦਾਂਗੇ, ਅਸੀਂ ਛੋਲੇ ਵੀ MSP 'ਤੇ ਖਰੀਦਾਂਗੇ, ਅਸੀਂ ਮੂੰਗੀ ਵੀ MSP 'ਤੇ ਖਰੀਦਾਂਗੇ, ਅਸੀਂ ਜੂਟ ਵੀ MSP 'ਤੇ ਖਰੀਦਾਂਗੇ। ਕਹਿਤਾ ਨਾ। ਕਹਿਣ ਦਾ ਭਾਵ ਆ ਕਿ ਸਰਕਾਰ ਡਰੀ ਹੋਈ ਹੈ, ਲੇਕਿਨ MSP, ਸੰਪੂਰਨ MSP ਦਿਵਾਉਣ ਤੱਕ ਦੀ ਲੜਾਈ ਹੈ ਜਿਹੜੀ ਸਾਡੀ, ਉਹ ਲੜਾਈ ਅਸੀਂ ਜਾਰੀ ਰੱਖਾਂਗੇ, ਕਿਉਂਕਿ ਅਸੀਂ ਬਹੁਤ ਸਾਰੇ ਲੋਕਾਂ ਨੇ, ਸਾਡੇ ਨੌਜਵਾਨਾਂ ਨੇ ਡੱਲੇਵਾਲ ਨੂੰ, ਮੇਰਾ ਖਿਆਲ ਹੈ ਤੁਸੀਂ ਵੀ ਸਾਰਿਆਂ ਨੇ ਫੇਸਬੁੱਕ ਦੇ ਉੱਤੇ ਪੋਸਟਾਂ।
ਡੱਲੇਵਾਲ ਸਾਹਿਬ, ਅਮਰਨ ਅਨਸ਼ਨ ਜਿਹੜਾ ਹੈਗਾ ਉਹ ਰੁਕੇਗਾ ਜਾਂ ਜਾਰੀ ਰਹੇਗਾ?
ਨਹੀਂ, ਅਮਰਨ ਅਨਸ਼ਨ ਜਾਰੀ ਹੈ।
ਪਿੰਡ ਡੱਲੇਵਾਲਾ ਤੋਂ ਹੀ।
ਨਹੀਂ, ਉਹ ਅਸੀਂ ਮਤਲਬ ਹੁਣ ਤਾਂ ਅਸੀਂ ਦੇਖੋ ਜਿਹੜੀ ਇਹ ਆ ਗੱਲ ਕਿ ਮੇਰੇ ਮੋਢਿਆਂ ਦੇ ਉੱਤੇ ਜਦੋਂ ਦਾ ਲੋਕਾਂ ਨੇ ਮੈਨੂੰ ਬਾਪੂ ਕਹਿਤਾ, ਇੱਕ ਭਾਰ ਹੋਰ ਹੈ ਕਿ ਅੱਗੇ ਤਾਂ ਮੈਂ ਸਿਰਫ ਆਪਦੇ ਜੰਮਿਆਂ ਦੀ ਖਾਤਰ ਲੜਨਾ ਸੀ, ਹੁਣ ਜਿਨ੍ਹਾਂ ਨੇ ਮੈਨੂੰ ਬਾਪੂ ਕਿਹਾ ਮੈਂ ਉਹਨਾਂ ਦੀ ਖਾਤਰ ਵੀ ਲੜਨਾ, ਤੇ ਸਾਰੇ ਮੇਰੇ ਨੇ।
ਜੀ, ਹੂੰ ਹੂੰ
ਇਸ ਕਰਕੇ ਸਾਰਿਆਂ ਦੀ ਜ਼ਿੰਦਗੀ ਨੂੰ ਬਚਾ ਕੇ ਰੱਖਣ ਦੇ ਲਈ ਅਸੀਂ ਆਖਰੀ ਦਮ ਤੱਕ, ਆਖਰੀ ਸਾਹ ਤੱਕ ਲੜਾਂਗੇ। ਉਹਦੇ ਵਿੱਚੋਂ ਆਪਾਂ 10 ਇਹੋ ਜਿਹੀਆਂ ਕਿਸਾਨ ਮਹਾਪੰਚਾਇਤਾਂ ਰੱਖੀਆਂ ਜਿਹੜੀ ਰੋਜ਼ ਇੱਕ ਕਿਸਾਨ ਮਹਾਪੰਚਾਇਤ ਹੋਇਆ ਕਰਨੀ ਹੈ। ਮੈਂ ਇਸੇ ਹਾਲਤ ਦੇ ਵਿੱਚ ਹਰ ਪੰਚਾਇਤ ਦੇ ਵਿੱਚ ਜਾਣਾ ਹੈ, ਉਸ ਤੋਂ ਬਾਅਦ ਅਸੀਂ ਪੂਰੇ ਭਾਰਤ ਦੇ ਵਿੱਚ ਲੈ ਕੇ ਜਾਣਾ ਇਹਨੂੰ, ਔਰ ਇਸ ਅੰਦੋਲਨ ਨੂੰ ਜਾਰੀ ਰੱਖਾਂਗੇ। ਜਿਹੜਾ ਅਮਰਨ ਅਨਸ਼ਨ ਦੀ ਤੁਸੀਂ ਗੱਲ ਕੀਤੀ ਹੈ, ਇਹ ਹਜੇ ਐਜ it is ਜਾਰੀ ਹੈ।
ਜੀ
ਤੁਹਾਡਾ ਬਿਹੇਵੀਅਰ ਕਿਵੇਂ ਦਾ ਰਿਹਾ ਜੀ ਜਦੋਂ ਪਾਸੇ ਰਹੇ?
ਦੇਖੋ, ਬਿਹੇਵੀਅਰ ਤਾਂ ਮਤਲਬ ਪੁਲਿਸਾਂ ਦੇ ਜਿਹੇ ਜਿਹੇ ਹੁੰਦੇ ਆ ਉਹੋ ਜਿਹੇ ਹੁੰਦੇ ਆ, ਪਰ ਇਹ ਵੀ ਨਹੀਂ ਹੈ ਕਿ ਕੋਈ ਐਡੀ ਵੀ ਹਿੰਮਤ ਨਹੀਂ ਗਈ ਕਿ ਬਈ ਜਿਹਦੇ ਨਾਲ ਇੰਨੇ ਲੋਕ ਹੋਣ, ਇੰਨੇ ਲੋਕਾਂ ਦਾ ਜਿਹਦੇ ਨਾਲ ਪਿਆਰ ਹੋਵੇ, ਦਿਲ ਜੁੜਿਆ ਹੋਵੇ, ਉਹਨਾਂ ਉਸ ਬੰਦੇ ਨੂੰ ਕੋਈ ਉਹਦੀ ਕੋਈ ਇਨਸਲਟ ਕਰ ਸਕੇ, ਪੋਸੀਬਲ ਨਹੀਂ ਹੁੰਦਾ।
ਮੁੱਖ ਮੰਤਰੀ ਦਾ ਬਿਆਨ ਹੈ ਕਿ ਜਿਹੜੀਆਂ ਕੇਂਦਰ ਨਾਲ ਮੰਗਾਂ ਨੇ, ਮੇਰੇ ਨਾਲ ਚੱਲੋ, ਮੈਂ ਨਾਲ ਜਾਊਂ, ਕਿਸਾਨਾਂ ਨਾਲ ਜਾਓਗੇ?
ਸਾਨੂੰ ਇਹੋ ਜਿਹੇ ਮੁੱਖ ਮੰਤਰੀ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ ਜਿਹਨੇ ਮੀਟਿੰਗ ਦੇ ਵਿੱਚ ਸੱਦ ਕੇ ਗ੍ਰਿਫਤਾਰ ਕੀਤਾ, ਗ੍ਰਿਫਤਾਰ ਕਰਕੇ ਮੋਰਚਾ ਚੁਕਾਇਆ, ਮੋਰਚਾ ਪਟਾਇਆ, ਆਪਦੇ ਸੁਪਰੀਮੋ ਨੂੰ ਬਚਾਉਣ ਵਾਸਤੇ,
ਲੋਕ ਏਕਤਾ ਜਿੰਦਾਬਾਦ,
ਆਪਦੇ
ਕਿਸਾਨਾਂ ਦਾ ਏਕਤਾ ਜਿੰਦਾਬਾਦ।
ਸਿਰਫ ਸੁਪਰੀਮੋ ਨੂੰ ਬਚਾਉਣ ਵਾਸਤੇ ਪੂਰੇ ਪੰਜਾਬ ਦੇ
ਡੱਲੇਵਾਲਾ ਸਾਹਿਬ, 130 ਦਿਨ ਹੋ ਗਏ, 130 ਦਿਨ ਹੋ ਗਏ ਤੁਹਾਨੂੰ, ਤੁਸੀਂ ਕੁਝ ਨਹੀਂ ਖਾਧਾ ਪੀਤਾਗਾ ਤੇ ਇੱਥੇ 30 ਘੰਟੇ ਵੀ ਨਹੀਂ ਕੱਢੇ ਜਾਂਦੇ।
ਸਰਕਾਰਾਂ ਤੋਂ ਨਾ ਝਾਕ ਕਰੋ,
ਸਿਹਤ ਪੂਰੀ ਕਿਰਪਾ ਗੁਰੂ ਗ੍ਰੰਥ ਸਾਹਿਬ ਜੀ ਦੀ।
ਯਾਰ ਲੋਕੋ ਥੱਲੇ ਕਰ ਲਾ।
ਸਾਰੇ ਸਾਥੀਆਂ ਨੂੰ ਬੇਨਤੀ ਆ ਭਾਈ, ਆਪਾਂ ਪਲਾਟ ਛੱਡ ਕੇ
ਇਸ ਮਾਮਲੇ,
ਮੇਰੇ ਥੱਲੇ ਹੀ ਆ
ਬਹਿਣਾ।
ਇੱਕ ਮਿੰਟ ਜੀ, ਇੱਕ ਮਿੰਟ ਰੁਕ।
ਜੇ ਕਿਸਾਨਾਂ ਲਈ ਕੋਈ ਸੰਦੇਸ਼ ਸਰ।
ਦੇਖੋ, ਮੈਂ ਬੇਨਤੀ ਕਰਦਾ ਕਿ ਕਿਸਾਨਾਂ ਨੂੰ ਮੇਰੀ ਅਪੀਲ ਹੈ ਕਿ ਲੜਾਈ ਜਾਰੀ ਹੈ, ਲੜਾਈ ਮੁੱਕੀ ਨਹੀਂ। ਜਿੰਨੀ ਦੇਰ ਤੱਕ MSP guarantee ਕਾਨੂੰਨ ਨਹੀਂ ਬਣ ਜਾਂਦਾ, ਉਨੀ ਦੇਰ ਤੱਕ ਆਪਾਂ ਇਸ ਇਕਜੁੱਟਤਾ ਨੂੰ ਹੋਰ ਮਜ਼ਬੂਤ ਕਰਨਾ, ਹੋਰ ਤਾਕਤ ਨੂੰ ਵਧਾਉਣਾ ਔਰ ਇਹਨੂੰ ਜਿੱਤਣਾ।
ਠੀਕ ਹੈ।
ਜਿੱਤਣ ਤੱਕ ਇਹਦੇ ਤੇ ਡਟ ਕੇ ਰਹੋ।
ਅਭੀ ਚਾਲੂ ਰੱਖੀ ਗੱਟੀ
ਤੇ ਜਿਹੜਾ ਮੇਰੀ ਲੜਾਈ ਹੈ ਕਿ ਟੋਨ ਬਾਡੀ ਦੇ ਵਿੱਚ ਅੱਜ ਵੀ ਪੋਜ਼ਿਟਿਵ ਨੇ, it means ਕਿ ਉਹ ਜੋ ਲੜਾਈ ਆ ਉਹ ਜਾਰੀ ਹੈ।
Dallewal ਦੀ ਪੂਜਣਯੋਗ ਧਰਤੀ ਦੇ ਉੱਤੇ
ਹਾਂਜੀ, ਕੁਝ ਲੋਕਾਂ ਦੇ ਸਵਾਲ ਇਹ ਵੀ ਹੈ ਕਿ ਜਿਹੜਾ ਮੋਰਚਾ ਉਹ ਕਿਤੇ ਨਾ ਕਿਤੇ ਰਲ ਕੇ ਚੁਕਾਇਆ ਗਿਆ ਸਰਕਾਰ ਦੇ ਨਾਲ।
ਜੁੜ ਬੈਠੇ ਮੇਰੇ ਕਿਸਾਨ ਭਰਾਵੋ
ਯਾਰ ਦੇਖੋ, ਜਿਹੜਾ ਬੰਦਾ ਮਰਨ ਵਰਤ ਤੇ ਬੈਠਾ ਹੋਵੇ ਔਰ ਮੀਟਿੰਗਾਂ ਦਾ ਦੌਰ ਚੱਲਦਾ ਹੋਵੇ, ਉਹਨਾਂ ਹਾਲਾਤਾਂ ਦੇ ਵਿੱਚ ਮੋਰਚਾ ਚੁਕਾਉਣ ਦੀ ਗਲਤੀ ਕਰੂਗਾ ਕੋਈ ਬੰਦਾ?
ਅਤੇ ਮੇਰੀਆਂ ਸਤਿਕਾਰਯੋਗ ਭੈਣਾਂ, ਫਤਿਹ ਦੀ ਸਾਂਝ ਪਾਉਣੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਉਹ ਲੋਕ ਨੇ ਜਿਨ੍ਹਾਂ ਨੇ ਮੋਰਚੇ ਦੀ ਪਿੱਠ 'ਚ ਛੁਰਾ ਮਾਰਿਆ, ਉਹ ਲੋਕ ਅੱਜ ਅਜਿਹੀਆਂ ਗੱਲਾਂ ਕਰਦੇ ਨੇ।
ਸਭ ਤੋਂ ਪਹਿਲਾਂ ਤਾਂ ਬੇਨਤੀ ਕਰਦੇ ਹਾਂ ਪਹੁੰਚੇ ਹੋਏ ਸਾਰੇ
ਅੱਜ ਕਿਸਾਨ ਜਥੇਬੰਦੀਆਂ
ਭਰਾਵਾਂ ਨੂੰ ਕਿ ਤੁਸੀਂ
ਬਿਲਕੁਲ
ਦੁਬਾਰਾ ਇਕੱਠੇ ਹੋਣਗੇ ਜਿਵੇਂ
ਪੂਰੇ
ਇਸ ਵਕਤ ਗੱਲ ਕੀਤੀ ਜਾਵੇ ਤਾਂ
ਪਹਿਲਾਂ ਦਿੱਲੀ ਗਏ ਸੀ ਇਕੱਠੇ ਹੋ ਕੇ?
ਜ਼ਿਲ੍ਹੇ ਦੇ ਵਿੱਚੋਂ
Dallewal ਸਾਹਿਬ ਜਿਹੜੇ ਨੇ ਉਹ ਇੱਥੇ
ਸਿਰਫ ਵਿਚਾਰਾਂ ਦਾ ਫਰਕ ਹੁੰਦਾ ਹੈ, ਮੁੱਦਾ ਕਦੇ ਵੀ ਸਾਂਝਾ ਆ ਗਿਆ ਉਦੋਂ ਇਕੱਠੇ ਹੋ ਸਕਦੇ, ਕੋਈ ਦਿੱਕਤ ਨਹੀਂ ਹੈ।
ਬਹੁਤ ਦੇਰ ਤੋਂ ਆ ਕੇ ਬੈਠੇ ਹੋ।
ਠੀਕ ਬਿਲਕੁਲ
ਬੋਲ ਡੱਲੇਵਾਲਾ ਸਾਹਿਬ
ਸਤਿਕਾਰਯੋਗ Dallewal.
Dallewal.